ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। congress ਪਹਿਲਾਂ ਐਮਪੀ ਦੀ ਚੋਣ ਜਿੱਤਦੀ ਹੈ ਲੁਧਿਆਣੇ ਤੋਂ, ਉਦੋਂ ਹੌਸਲੇ ਬੁਲੰਦ ਹੋ ਜਾਂਦੇ ਨੇ, ਪਰ ਉਸ ਤੋਂ ਬਾਅਦ ਐਮਐਲਏ ਦੀ ਸੀਟ ਹੈ ਜਿਹੜੀ ਉਹ aamadmiparty ਜਿੱਤਦੀ ਹੈ ਤੇ congress ਦੇ ਆਸ਼ੂ ਉੱਥੋਂ ਹਾਰ ਜਾਂਦੇ ਨੇ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੁੰਦੇ ਨੇ ਕਿ ਐਮਪੀ ਉਸ ਹਲਕੇ ਦਾ ਹੋਣ ਦੇ ਬਾਵਜੂਦ congress ਆਪਣੀ ਪਕੜ ਮਜ਼ਬੂਤ ਨਹੀਂ ਕਰ ਸਕੀ, ਤੇ ਖਾਸ ਕਰਕੇ ਉਦੋਂ ਜਦੋਂ ਐਮਪੀ ਉਸ ਪਾਰਟੀ ਦੇ ਪ੍ਰਧਾਨ ਵੀ ਹੋਣ। ਕਈ ਤਰ੍ਹਾਂ ਦੇ ਸਵਾਲ ਹੈ ਜਿਹੜੇ ਉਹ ਲੁਧਿਆਣਾ ਦੀ ਜ਼ਿਮਨੀ ਚੋਣ ਨੇ ਖੜੇ ਕੀਤੇ, ਪਰ ਹੁਣ ਵੱਡੇ ਸਵਾਲ ਉਦੋਂ ਖੜੇ ਹੋ ਗਏ ਜਦੋਂ congress ਦੇ ਦਫ਼ਤਰ ਨੂੰ ਹੀ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਗਿਆ। ਇਨਲੀਗਲ ਬਿਲਡਿੰਗਸ ਦੇ ਵਿੱਚ ਹੈ ਜਿਹੜਾ ਉਹ congress ਦਾ ਦਫ਼ਤਰ ਆਇਆ ਲੁਧਿਆਣੇ ਦਾ, ਜਿਸ ਤੋਂ ਬਾਅਦ ਬੜੇ ਵੱਡੇ ਸਵਾਲ ਖੜੇ ਹੋਏ ਨੇ, ਕਿਉਂਕਿ ਲੁਧਿਆਣਾ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜਾ congress ਦਾ ਦਫ਼ਤਰ ਹੈ ਉਹ ਬਹੁਤ ਜ਼ਿਆਦਾ ਸਾਲ ਪੁਰਾਣਾ ਹੈ। ਅਜਿਹੇ ਦੇ ਵਿੱਚ ਉਸ ਦਫ਼ਤਰ ਦੇ ਵਿੱਚ ਬੈਠ ਕੇ ਬਹੁਤ ਸਾਰੇ ਐਮਪੀ, ਬਹੁਤ ਸਾਰੇ ਐਮਐਲਏਜ਼ ਨੇ ਫੈਸਲੇ ਲਏ ਨੇ, congress ਦੀਆਂ ਬਹੁਤ ਵੱਡੀਆਂ ਮੀਟਿੰਗਾਂ ਉੱਥੇ ਹੋਈਆਂ ਨੇ। ਜੋ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨੇ ਉਹ ਵੀ ਉੱਥੇ ਉਸੇ ਦਫ਼ਤਰ ਦੇ ਵਿੱਚ ਬੈਠਦੇ ਰਹੇ ਨੇ, ਉੱਥੋਂ ਡਿਸੀਜਨ ਆਉਂਦੇ ਰਹੇ ਨੇ, ਉਸ ਸ਼ਹਿਰ ਦੇ ਵਿੱਚੋਂ ਡਿਸੀਜਨ ਆਉਂਦੇ ਰਹੇ ਨੇ। ਤਾਂ ਅਜਿਹੇ ਦੇ ਵਿੱਚ congress ਦੇ ਹੀ ਦਫ਼ਤਰ ਨੂੰ ਇਨਲੀਗਲ ਕਰਾਰ ਦੇਣਾ, ਇਸ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਉਹ ਇਸ ਨੂੰ ਲੈ ਕੇ ਰਵਨੀਤ ਬਿੱਟੂ ਨੇ ਜੋ ਉਹਨਾਂ ਨੇ ਵੀ ਹੁਣ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਕਿ ਜਿਹੜੀ ਪਾਰਟੀ ਆਪਣਾ ਦਫ਼ਤਰ ਨਹੀਂ ਬਚਾ ਸਕੀ ਉਹ ਪਾਰਟੀ ਪੰਜਾਬ ਨੂੰ ਕੀ ਬਚਾਏਗੀ। ਸੋ ਉਹਨਾਂ ਨੇ ਸਿੱਧਾ ਸਿੱਧਾ ਨਾਲ ਆਮ ਲੋਕਾਂ ਨੂੰ ਵੀ ਇਹ ਕਹਿ ਦਿੱਤਾ ਹੈ ਕਿ ਤੁਸੀਂ ਪਾਰਟੀ ਦਾ ਖਹਿੜਾ ਛੱਡ ਦਿਓ, aamadmiparty 'ਚ ਜਾਓ, ਭਾਜਪਾ 'ਚ ਜਾਓ, ਜਿੱਥੇ ਮਰਜ਼ੀ ਜਾਓ। ਉਹ ਕਹਿੰਦੇ ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ, ਜਿਹੜੀ ਪਾਰਟੀ 'ਚ ਤੁਹਾਨੂੰ ਜਗ੍ਹਾ ਮਿਲਦੀ ਹੈ, ਜਿਹੜੀ ਪਾਰਟੀ ਤੁਹਾਨੂੰ congress ਤੋਂ ਇਲਾਵਾ ਚੰਗੀ ਲੱਗਦੀ ਹੈ, ਤੁਸੀਂ ਉਹ 'ਚ ਜਾ ਸਕਦੇ ਹੋ, ਪਰ congress ਦਾ ਲੜ ਛੱਡ ਦਿਓ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਜੋ ਆਪਣਾ ਪਾਰਟੀਆਂ ਜਾਂ ਕੋਈ ਵੀ ਆਪਣਾ ਇਤਿਹਾਸ ਭੁੱਲ ਜੇ, ਆਪਣਾ ਵਿਰਸਾ ਭੁੱਲ ਜੇ, ਉਹਨਾਂ ਦੇ ਕਦੇ ਨਾਂ ਨਿਸ਼ਾਨ ਨਹੀਂ ਰਹਿੰਦੇ। ਅੱਜ ਇਸੇ ਤਰੀਕੇ ਨਾਲ congress ਪਾਰਟੀ, ਮੈਂ ਸਾਰੇ congress ਪਾਰਟੀ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਪਾਰਟੀ ਤੁਹਾਡੇ ਲਈ ਨਹੀਂ ਗੀ। ਇਸ ਕਰਕੇ ਤੁਸੀਂ ਇਸ ਪਾਰਟੀ ਦਾ ਸਾਰੇ ਲੜ ਛੱਡ ਕੇ ਤੁਸੀਂ ਜਿੱਥੇ ਜਿੱਥੇ ਤੁਹਾਡੀ ਪਾਰਟੀ 'ਚ ਤੁਹਾਨੂੰ ਸਥਾਨ ਮਿਲਦਾ ਏ ਉੱਥੇ ਜਾਓ, ਕਿਉਂਕਿ ਅੱਜ ਸਭ ਤੋਂ ਵੱਡਾ ਸ਼ਹਿਰ ਲੁਧਿਆਣਾ ਪੰਜਾਬ ਦਾ, ਜਿੱਥੇ congress ਪਾਰਟੀ ਦਾ ਦਫ਼ਤਰ, ਜਿੱਥੋਂ ਮੈਂ ਸਮਝਦਾ ਐਡੇ ਬੜੇ ਲੀਡਰ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਇੱਥੇ ਜ਼ਿਲ੍ਹਾ ਪ੍ਰਧਾਨ ਬਹਿ ਕੇ ਕੁਰਸੀ ਤੇ ਬੈਠਦੇ ਰਹੇ, ਉਦੋਂ ਬਾਅਦ ਪੰਜਾਬ ਦੇ ਪ੍ਰਧਾਨ congress ਦੇ ਬਣ ਕੇ ਇੱਥੇ ਬੈਠਦੇ ਰਹੇ, ਸੀਐਮ ਬਣ ਕੇ ਇੱਥੇ ਬੈਠਦੇ ਰਹੇ। ਇੱਥੇ ਸਾਡੇ ਸਤਿਕਾਰਯੋਗ ਸਤਪਾਲ ਮਿੱਤਲ ਜੀ, ਸਾਡੇ ਸਤਿਕਾਰਯੋਗ ਪਾਂਡੇ ਜੀ, ਤੇ ਸਾਡੇ ਅਨੇਕਾਂ ਸ਼ਹੀਦ congress ਦੇ ਜਿਹੜੇ ਉਹ ਇਸ ਦਫ਼ਤਰ 'ਚ ਬਹਿੰਦੇ ਰਹੇ, ਇੱਥੇ ਵਿਉਂਤਬੰਦੀਆਂ ਬਣਾਉਂਦੇ ਰਹੇ, ਕਿਵੇਂ congress ਪਾਰਟੀ ਨੂੰ ਖੜਾ ਕਰਨਾ, ਕਿਵੇਂ ਅੱਤਵਾਦ ਦੇ ਨਾਲ ਲੜਾਈ ਲੜੀ, ਕਿਵੇਂ ਪੰਜਾਬ 'ਚ ਅਮਨ ਸ਼ਾਂਤੀ ਲਿਆਂਦੀ। ਇਹ ਲੁਧਿਆਣੇ ਦਾ, ਪੰਜਾਬ ਦਾ, ਮੈਂ ਸਮਝਦਾ ਹਜ਼ਾਰਾਂ ਹਜ਼ਾਰਾਂ ਕਾਂਗਰਸੀ, ਚਾਰ ਚਾਰ ਪੀੜ੍ਹੀਆਂ ਇਸ ਦਫ਼ਤਰ ਦੇ ਵਿੱਚ ਆ ਕੇ congress ਨੂੰ ਤਕੜਾ ਕਰਦੀਆਂ ਰਹੀਆਂ। ਅੱਜ ਅਫਸੋਸ ਹੋਇਆ, ਅਫਸੋਸ ਹੋਇਆ ਵੀ ਅੱਜ ਉਸ congress ਭਵਨ, ਉਸ congress ਦੇ ਦਫ਼ਤਰ ਦੇ ਵਿੱਚ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਜਾਵੇ। ਠੀਕ ਆ, ਮੈਂ ਵੀ ਉੱਥੇ ਐਮਪੀ ਰਿਹਾ, ਗੱਲਾਂ ਚੱਲਦੀਆਂ ਸੀ ਵੀ ਚੰਗੀ ਤਰੀਕੇ ਨਾਲ ਕਿਤੇ ਦਫ਼ਤਰ ਬਣਾਉਣਾ, ਕਿਸ ਤਰੀਕੇ ਨਾਲ ਬਣਾਉਣਾ, ਉਹ ਚਲੋ ਗੱਲਾਂ 'ਚ ਨਹੀਂ ਮੈਂ ਪੈਣਾ ਚਾਹੁੰਦਾ। ਪਰ ਅੱਜ ਬਹੁਤ ਦੁੱਖ ਹੋਇਆ ਵੀ ਇਹ ਪਾਰਟੀ ਜਿਹੜੇ ਆਪਣੇ ਦਫ਼ਤਰਾਂ ਨੂੰ ਨਹੀਂ ਬਚਾ ਸਕੀ। ਅੱਗੇ ਵੀ ਇਹਨਾਂ ਦੇ ਕਿੱਡੇ ਕਿੱਡੇ ਘਪਲੇ ਨੇ ਜਿਹੜੇ, ਉਹ ਕਿਸ ਤਰੀਕੇ ਨਾਲ ਇਹਨਾਂ ਨੇ ਬਿਲਡਿੰਗਾਂ ਬਣਾਈਆਂ ਏ, ਗਾਂਧੀ ਫੈਮਿਲੀ ਨੇ ਕਿਸ ਤਰੀਕੇ ਨਾਲ ਰੌਲੇ ਪੈ ਰਹੇ ਆ, ਸੀਬੀਆਈ ਦੇ ਕੇਸ ਪਏ ਹੋਏ ਆ, ਉਹ ਬਿਲਡਿੰਗਾਂ ਦੇ ਵੀ ਰੌਲੇ ਚੱਲਦੇ ਆ। ਪਰ ਜਿਹੜੀ ਆਪਣੀ ਬਿਲਡਿੰਗ ਜਿੱਥੇ ਖੂਨ ਪਸੀਨਾ congress ਦਾ ਡੁੱਲਿਆ ਏ, ਪਤਾ ਨਹੀਂ ਅਨੇਕਾਂ ਵਾਰ ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਇੱਥੇ ਝੰਡੇ ਲਹਿਰਾਏ ਆ। ਅੱਜ ਮੈਂ ਵਰਕਰ ਨੂੰ ਕਹਿਣਾ ਚਾਹੁੰਦਾ congress ਦੇ ਨੂੰ ਵੀ ਕਿੰਨਾ ਦਿਲ ਟੁੱਟਿਆ ਹੋਊ ਅੱਜ। ਇਸੇ ਕਰਕੇ ਇਹ ਪਾਰਟੀਆਂ ਛੱਡੀਆਂ ਨੇ ਵੀ ਇੱਥੇ ਕੋਈ ਕਦਰਾਂ ਕੀਮਤਾਂ ਨਹੀਂ। ਅੱਜ ਹੋਰ ਮਨ ਟੁੱਟਿਆ ਵੀ ਅੱਜ ਆਪਣਾ ਦਫ਼ਤਰ ਆ ਜਿਹੜਾ, ਉਹ ਵੀ congress ਪਾਰਟੀ ਅੱਜ ਸੰਭਾਲ ਨਹੀਂ ਸਕੀ। ਤੇ ਮੈਂ ਫੇਰ ਦੁਬਾਰਾ ਕਹਿਣਾ ਸਾਰੀ congress ਪਾਰਟੀ ਦੇ ਵਰਕਰਾਂ ਨੂੰ, ਤੁਹਾਡੀ ਕਿਤੇ ਵੀ ਇਸ congress ਪਾਰਟੀ 'ਚ ਕੋਈ ਇੱਜ਼ਤ ਨਹੀਂ, ਕੋਈ ਸਥਾਨ ਨਹੀਂ, ਸਿਰਫ ਇਲੈਕਸ਼ਨਾਂ ਤੱਕ। ਕਿਉਂਕਿ ਅੱਜ congress ਪਾਰਟੀ ਘਰਾਂ ਤੋਂ ਚੱਲਦੀ ਆ। ਅੱਜ congress ਪਾਰਟੀ congress ਦੇ ਦਫ਼ਤਰਾਂ ਤੋਂ ਨਹੀਂ, ਉਹਨਾਂ ਨੂੰ ਕੋਈ ਅਹਿਮੀਅਤ ਨਹੀਂ। ਸਿਰਫ ਅੱਜ ਜਿਹੜੇ congress ਦੇ ਲੀਡਰ ਨੇ, ਉਹਨਾਂ ਦੇ ਹਰ ਦੇ ਪਾਰਟੀ ਘਰੋਂ ਚੱਲਦੀ ਆ। ਹਰ ਇੱਕ ਦੀ ਪਾਰਟੀ ਜਿਹੜੀ ਆ ਉਹ ਅਲੱਗ-ਅਲੱਗ ਹੋ ਗਈ, ਹਿੱਸਿਆਂ 'ਚ ਵੰਡੀ ਗਈ। ਹਰੇਕ ਆਪਣੇ ਘਰੇ ਹਰ ਵਰਕਰ ਨੂੰ ਤੇ ਛੋਟੇ ਲੀਡਰ ਨੂੰ ਬਣਾਉਣਾ ਚਾਹੁੰਦਾ ਵੀ ਮੇਰੇ ਘਰੇ ਹਾਜ਼ਰੀ ਭਰੇ। ਉਹਨੂੰ ਕੋਈ congress ਭਵਨ ਦਾ ਜਿਹੜਾ ਸਾਂਝਾ ਹੁੰਦਾ, ਅੱਜ ਕੋਈ ਮਹੱਤਤਾ ਨਹੀਂ ਰਹਿ ਗਈ। ਅੱਜ bjp ਦਾ ਦਫ਼ਤਰ ਦੇਖੋ, ਕਿਸ ਤਰੀਕੇ ਨਾਲ ਖੂਬਸੂਰਤ ਦਫ਼ਤਰ ਬਣਿਆ ਹੈ, ਕਿਸ ਤਰੀਕੇ ਨਾਲ ਉੱਥੇ ਹਰ ਲੀਡਰ, ਹਰ ਵਰਕਰ ਨੂੰ ਕਮਰਾ ਮਿਲਦਾ, ਜਗ੍ਹਾ ਮਿਲਦੀ ਆ, ਖੂਬਸੂਰਤ ਕਮਰੇ ਬਣਾਏ ਨੇ, ਹਰ ਫੈਸਿਲਿਟੀ ਉੱਥੇ ਆ। ਤੇ ਉਹ ਪਾਰਟੀਆਂ ਵਧਣਗੀਆਂ ਵਧਣਗੀਆਂ, ਉਹ ਪਾਰਟੀ ਅੱਗੇ ਵਧਣਗੀਆਂ ਵਧਣਗੀਆਂ। ਇਸ ਕਰਕੇ congress ਪਾਰਟੀ ਆ ਜਿਹੜੀ, ਉਹ ਮੈਂ ਸਮਝਦਾ ਟੋਟਲੀ ਆਪਣਾ ਵਿਰਸਾ, ਆਪਣਾ ਇਤਿਹਾਸ ਭੁੱਲ ਚੁੱਕੀ ਆ ਅੱਜ। ਮਤਲਬ ਇੱਕ ਇੱਕ ਪੋਲੀਟੀਕਲ ਪਾਰਟੀ ਦੇ ਵਰਕਰ ਦਾ ਦੁੱਖ ਮੈਂ ਇਹ ਗੱਲ ਕਹਿ ਰਿਹਾ ਹਾਂ। ਇਸੇ ਕਰਕੇ ਪਾਰਟੀਆਂ ਪਿੱਛੇ ਜਾ ਰਹੀਆਂ, ਇਸੇ ਕਰਕੇ ਪਾਰਟੀਆਂ ਛੱਡੀਆਂ ਜਾ ਰਹੀਆਂ ਵੀ ਇਹਦੇ ਵਿੱਚ ਕਿਸੇ ਨੂੰ ਕੋਈ, ਵੱਡੇ ਲੀਡਰਾਂ ਨੂੰ ਬਿਲਕੁਲ ਕੋਈ ਅਹਿਮੀਅਤ ਨਹੀਂ ਗੀ, ਸਿਰਫ ਨਿੱਜ ਨਿੱਜ ਉਹ ਅੱਗੇ ਆ। ਧੰਨਵਾਦ।
ਸੋ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਰਵਨੀਤ ਬਿੱਟੂ congress ਤੇ ਨਿਸ਼ਾਨੇ ਸਾਧਦੇ ਨਜ਼ਰ ਆਏ ਹੋਣ, ਪਹਿਲਾਂ ਵੀ ਬਹੁਤ ਵਾਰ ਇਹ ਹੋ ਚੁੱਕਿਆ ਹੈ, ਕਿਉਂਕਿ congress ਪਾਰਟੀ ਛੱਡ ਕੇ ਉਹ ਆਏ ਨੇ ਤਾਂ congress ਪਾਰਟੀ ਦੀਆਂ ਬਹੁਤ ਸਾਰੀਆਂ ਅੰਦਰਲੀਆਂ ਗੱਲਾਂ ਨੇ ਜਿਹੜੀਆਂ ਉਹ ਰਵਨੀਤ ਬਿੱਟੂ ਜਾਣਦੇ ਨੇ, ਤਾਂ ਸਮੇਂ-ਸਮੇਂ ਤੇ ਉਹਨਾਂ ਹੀ ਗੱਲਾਂ ਦੇ ਜ਼ਰੀਏ ਠੋਕਰ ਹੈ ਜਿਹੜੀ ਉਹ ਰਵਨੀਤ ਬਿੱਟੂ ਮਾਰਦੇ ਰਹਿੰਦੇ ਨੇ congress ਦੇ ਉੱਪਰ। ਹੁਣ ਦੇਖਣਾ ਇਹ ਹੋਵੇਗਾ ਕਿ ਰਵਨੀਤ ਬਿੱਟੂ ਦੇ ਇਸ ਲਾਈਵ ਜੋ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਹੋ ਕੇ ਇਸ ਬਿਆਨ ਦਿੱਤਾ ਹੈ, ਜੋ ਇਸ ਬਿਆਨ ਦਾ ਜਵਾਬ congress ਦਿੰਦੀ ਹੈ ਜਾਂ ਫਿਰ ਨਹੀਂ। ਪਰ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਫਿਲਹਾਲ congress ਦੇ ਜਿਹੜੇ ਦਫ਼ਤਰ ਨੇ, ਦਿਹਾਤੀ ਵੀ ਤੇ ਦੂਸਰਾ ਵੀ ਸ਼ਹਿਰੀ ਵੀ, ਉਹ ਚੋਂ congress ਦਾ ਸਮਾਨ ਚੁੱਕ ਕੇ ਬਾਹਰ ਸੁੱਟ ਦਿੱਤਾ ਗਿਆ। congress ਕੋਲ ਇਸ ਸਮੇਂ ਲੁਧਿਆਣਾ ਦੇ ਵਿੱਚ ਦਫ਼ਤਰ ਹੈ ਜਿਹੜਾ ਪੱਕਾ ਹੈ ਉਹ ਨਹੀਂ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ congress ਜਿਹੜੀ ਹੈ ਉਹ ਲੁਧਿਆਣਾ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਸਿਆਸੀ ਗੇਮ ਘੁਮਾਏਗੀ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।